ਮੇਰੀ ਭਾਬੀ ਉੱਥੇ ਹੈ, ਮੇਰਾ ਵੀਰਾ ਉੱਥੇ ਆ, ਮੇਰੇ ਮੰਮੀ ਡੈਡੀ, ਉਹ ਚਾਰ ਜੀ, ਇੱਕ ਭਤੀਜਾ ਉੱਥੇ ਤੇ ਭਤੀਜੀਆਂ ਲੈ ਕੇ ਚੱਲੀ, ਇੱਕ ਭਾਣਜੀ ਇੱਥੇ ਆਈ ਸੀ, ਉਹਨਾਂ ਨੂੰ ਲੈ ਕੇ ਚੱਲੀ।
ਤੇ ਭਾਜੀ, ਸਰਹੱਦ ਤੇ ਵਸਦੇ ਲੋਕ ਕਿੱਥੇ ਜਾਣਗੇ ਜੇ ਇਦਾਂ ਇਹਨਾਂ ਪੇਮੈਂਟ ਹੀ ਬੰਦ ਕਰ ਦਿੱਤੀ ਤੇ?
ਮੈਂ ਨਾ ਕੁਛ ਨਾ ਪੁੱਛੋ ਜੀ, ਬੜੀ ਜ਼ਿੰਦਗੀ ਔਖੀ ਹੋ ਗਈ।
ਨਹੀਂ, ਸੁਣਨ ਦੇ ਵਿੱਚ ਆ ਰਿਹਾ ਨਾ ਵੀ ਲੈਣ ਦੇਣ ਬੈਂਕਾਂ ਨੇ ਬੰਦ ਕਰ ਦਿੱਤਾ, ਤੁਹਾਨੂੰ ਤੁਹਾਡੇ ਤੱਕ ਕੋਈ ਜਾਣਕਾਰੀ ਪਹੁੰਚੀ?
ਨਹੀਂ, ਇਹਦੇ ਬਾਰੇ ਤਾਂ ਕੋਈ ਜਾਣਕਾਰੀ ਨਹੀਂ ਹੈ। ਬਾਕੀ ਆਪਾਂ ਤੇ ਹੁਣੇ ਆਏ ਕਿ ਹੁਣੇ ਵੇਖਿਆ ਤੇ ਬੈਂਕ।
और कॉलेज मेरा अम्बाला के नज़दीक पड़ता है, लेकिन आजकल जो हमारी जो एग्ज़ाम है पोस्टपोन हो चुकी है, तो हम कॉलेज रह के क्या ही करेंगे, तो हम घर चल जा रहे हैं अभी।
वो अटैक वगैरह हो रहा है उसके लिए।
ਹੁਣ ਜਿੰਦਰਾ ਮਾਰ ਕੇ ਚਲੇ ਗਏ ਆ। ਅਸੀਂ ਮਜ਼ਦੂਰ ਲਾਏ ਆ ਖਾਲੜੇ ਦੇ ਪਿੰਡ ਦੇ ਵਿੱਚ ਹੀ, ਸਾਡੇ ਘਰੇ ਲੱਗੇ ਨੇ। ਅਸੀਂ ਤੇ ਉਹਨਾਂ ਵਾਸਤੇ ਪੈਸੇ ਸ਼- ਅ, ਲੈਣ ਆਏ ਸੀ ਏਟੀਐਮ ਦੇ ਵਿੱਚੋਂ ਕਢਾਉਣ ਵਾਸਤੇ ਕਿ ਉਹਨਾਂ ਨੂੰ ਦਵਾਂਗੇ ਵਿਚਾਰਿਆਂ ਨੂੰ, ਦੋ ਦੋ ਚਾਰ ਚਾਰ ਦਿਹਾੜੀਆਂ ਹੋ ਗਈਆਂ ਉਹਨਾਂ ਦੀਆਂ, ਤੇ ਚਲੋ ਉਹਨਾਂ ਨੂੰ ਪੈਸੇ ਪੂਸੇ ਦੇਣੇ, ਪਰ ਪੈਸੇ ਹੁਣ ਏਟੀਐਮ ਵੀ ਬੰਦ ਆ।
ਸਾਡੀ ਕਮੇਟੀ ਹੈ ਗੁਰਦੁਆਰਾ ਸਾਹਿਬ ਦੀ, ਉਹ ਆਏ ਆ ਸਾਡੇ ਕੋਲ। ਉਹ ਸਾਨੂੰ ਪੁੱਛ ਰਹੇ ਆ ਕਿ ਗੁਰੂ ਗ੍ਰੰਥ ਸਾਹਿਬ ਜੀ ਮਤਲਬ ਵੀ ਇਹ ਜੰਗ ਦੇ ਮਾਹੌਲ ਦੇ ਵਿੱਚ ਕੋਈ ਸੁਰੱਖਿਅਤ ਜਗ੍ਹਾ ਤੇ ਅਸੀਂ ਲੈ ਜਾਈਏ।
ਭਾਰਤ ਅਤੇ ਪਾਕਿਸਤਾਨ ਵਿਚਾਲੇ ਚੱਲ ਰਹੀ ਕਸ਼ਮਕਸ਼ ਨੇ ਹਰ ਪਾਸੇ ਮਾਹੌਲ ਤਣਾਅਪੂਰਨ ਕਰ ਦਿੱਤਾ ਹੈ। ਬੀਤੀ ਕੱਲ੍ਹ ਤੋਂ ਹੀ ਭਾਰਤ ਵੱਲੋਂ ਪਾਕਿਸਤਾਨ ਦੀਆਂ ਨਾਪਾਕ ਹਰਕਤਾਂ ਨੂੰ ਠੱਲ੍ਹ ਪਾਉਣ ਦੇ ਲਈ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਜਲੰਧਰ, ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਪੁੰਛ, ਜੈਸਲਮੇਰ ਸਮੇਤ ਕਈ ਥਾਵਾਂ ਤੇ ਤੇਜ਼ ਧਮਾਕਿਆਂ ਦੀਆਂ ਆਵਾਜ਼ਾਂ ਸੁਣੀਆਂ ਗਈਆਂ ਨੇ। ਪਾਕਿਸਤਾਨ ਵੱਲੋਂ ਆਈਆਂ ਮਿਜ਼ਾਈਲਾਂ ਅਤੇ ਡਰੋਨਾਂ ਨੂੰ ਮੂੰਹ ਤੋੜਵਾਂ ਜਵਾਬ ਵੀ ਭਾਰਤ ਵੱਲੋਂ ਦਿੱਤਾ ਜਾ ਰਿਹਾ ਹੈ ਅਤੇ ਹਵਾ ਵਿੱਚ ਹੀ ਉਹਨਾਂ ਮਿਜ਼ਾਈਲਾਂ ਅਤੇ ਡਰੋਨਾਂ ਨੂੰ ਖਤਮ ਕੀਤਾ ਗਿਆ। ਦੇਰ ਰਾਤ ਸ਼ਹਿਰਾਂ ਵਿੱਚ ਹੋਏ Blackout ਅਤੇ ਧਮਾਕਿਆਂ ਦੀ ਆਵਾਜ਼ ਨੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਪੈਦਾ ਕਰ ਦਿੱਤਾ ਹੈ। ਸਥਾਨਕ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਸੁਚੇਤ ਰਹਿਣ ਅਤੇ ਸਾਵਧਾਨੀ ਵਰਤਣ ਦੇ ਲਈ ਹਦਾਇਤ ਜਾਰੀ ਕੀਤੀ ਗਈ ਹੈ। ਪੰਜਾਬ ਦੇ ਜ਼ਿਆਦਾਤਰ ਸ਼ਹਿਰਾਂ ਦੇ ਵਿੱਚ ਰਾਤ ਨੂੰ ਕਈ ਘੰਟਿਆਂ ਤੱਕ Blackout ਰਿਹਾ ਹੈ। ਬਠਿੰਡਾ, ਹੁਸ਼ਿਆਰਪੁਰ, ਜੰਮੂ ਸਮੇਤ ਕਈ ਥਾਵਾਂ ਤੇ ਡਰੋਨ ਅਤੇ ਮਿਜ਼ਾਈਲਾਂ ਦਾ ਮਲਬਾ ਮਿਲਿਆ ਹੈ ਅਤੇ ਇਹਨਾਂ ਕਈ ਮਿਜ਼ਾਈਲਾਂ ਨੂੰ ਡਿਫਿਊਜ਼ ਵੀ ਕੀਤਾ ਗਿਆ ਹੈ। ਅੱਤਵਾਦ ਨੂੰ ਪਨਾਹ ਦੇਣ ਵਾਲਾ ਪਾਕਿਸਤਾਨ ਅਜੇ ਵੀ ਬਾਜ਼ ਨਹੀਂ ਆ ਰਿਹਾ, ਜਿਸ ਨੂੰ ਸਬਕ ਸਿਖਾਉਣ ਦੇ ਲਈ ਭਾਰਤ ਵੱਲੋਂ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਰਹੱਦੀ ਪਿੰਡਾਂ ਦੇ ਲੋਕ ਆਪਣਾ ਘਰ-ਬਾਰ ਛੱਡ ਕੇ ਸੁਰੱਖਿਅਤ ਥਾਵਾਂ ਵੱਲ ਜਾਣ ਨੂੰ ਮਜਬੂਰ ਨੇ।
ਹਾਂਜੀ।
ਸਮਾਨ ਕਿਉਂ ਲੈ ਕੇ ਜਾ ਰਹੇ ਹੋ?
ਸਮਾਨ ਲੈ ਕੇ ਜਾ ਰਹੇ ਆ, ਜਿਹੜਾ ਹੁਣ ਖਤਰਾ ਜਿਹਾ ਸੁਣੀ ਜਾਂਦੇ ਆ, ਕਹਿੰਦੇ ਆ ਜੰਗ ਲੱਗਣਾ, ਜੰਗ ਲੱਗਣਾ, ਇਸ ਕਰਕੇ।
ਤੇ ਤੁਸੀਂ ਇਹ ਸਪੈਸ਼ਲ ਸਮਾਨ ਲੈਣ ਹੀ ਆਏ ਸੀਗੇ?
ਹਾਂਜੀ, ਸਪੈਸ਼ਲ ਸਮਾਨ ਕਰਕੇ ਆਏ ਸੀ ਅਸੀਂ। ਸਮਾਨ ਲੈਣਾ ਬੱਚਿਆਂ ਨੂੰ, ਅਸੀਂ ਕਿਹਾ ਚੱਲ ਸੇਫ ਕੱਢ ਲਈਏ ਬਾਹਰ, ਹੋ ਸਕਦਾ ਕੀ ਪਤਾ ਕੀ ਬਣਨਾ ਕੀ ਨਹੀਂ।
ਤੇ ਉਹ ਜਿਨ੍ਹਾਂ ਦਾ ਪਰਿਵਾਰ ਸੀ, ਉਹ ਉਹ ਨਹੀਂ ਆਪ ਨਹੀਂ ਆਏ?
ਉਹ ਹੈਗੇ ਆ, ਕਹਿੰਦੇ ਜੇ ਉਹ ਮੱਝਾਂ ਵੀ ਸਾਡੀਆਂ ਖੜੀਆਂ ਕਰ, ਤੇ ਕਹਿੰਦੇ ਕਿ ਅਸੀਂ ਜਦੋਂ ਪਸ਼ੂ ਖੋਲ ਕੇ ਆਵਾਂਗੇ, ਜੇ ਉਨੀ ਦੇਰ ਨਹੀਂ ਅਸੀਂ ਆ ਸਕਦੇ। ਮੇਰੀ ਭਾਬੀ ਉੱਥੇ ਆ, ਮੇਰਾ ਵੀਰਾ ਉੱਥੇ ਆ, ਮੇਰੇ ਮੰਮੀ ਡੈਡੀ, ਉਹ ਚਾਰ ਜੀ, ਇੱਕ ਭਤੀਜਾ ਉੱਥੇ ਤੇ ਭਤੀਜੀਆਂ ਲੈ ਕੇ ਚੱਲੀ, ਇੱਕ ਭਾਣਜੀ ਇੱਥੇ ਆਈ ਸੀ, ਉਹਨਾਂ ਨੂੰ ਲੈ ਕੇ ਚੱਲੀ।
ਤੇ ਕੀ ਕੀ ਸਮਾਨ ਲੈ ਕੇ ਜਾ ਰਹੇ?
ਇਹ ਸਮਾਨ ਜਿਵੇਂ ਖਾਣ ਪੀਣ ਨੂੰ ਕਣਕ ਹੈਗੀ ਹੈ, ਥੋੜ੍ਹੇ ਜਿਹੇ ਬਿਸਤਰੇ, ਕੁਛ ਕੱਪੜੇ ਪਹਿਨਣ ਵਾਲੇ ਅਤੇ ਜਿਹੜਾ ਮੇਨ ਮੇਨ ਸਮਾਨ ਜਿਹਾ ਲੈ ਚੱਲੇ ਹਾਂ ਅਸੀਂ।
ਤੇ ਕੋਈ ਸਮਾਨ ਪਿੱਛੇ ਵੀ ਰਹਿ ਗਿਆ ਉੱਥੇ?
ਹਾਂਜੀ, ਪਿੱਛੇ ਬਹੁਤ ਪਿਆ ਸਮਾਨ, ਅਜੇ ਤਾਂ ਦੋ ਟਰਾਲੀਆਂ ਵੀ ਹੋਰ ਬਣ ਸਕਦੀਆਂ ਨੇ, ਪਰ ਚੱਕਿਆ ਨਹੀਂ ਜਾਂਦਾ।
ਤੇ ਹੁਣ ਉਹ ਸਮਾਨ ਦਾ ਕੀ ਕਰੋਗੇ?
ਉਹ ਸਮਾਨ ਫਿਰ ਉੱਥੇ ਰਹਿ ਜੂਗਾ। ਕਹਿੰਦੇ ਆ ਚਾਰ ਵਜੇ, ਕਹਿੰਦੇ ਹੈਡ ਵੀ ਬੰਦ ਕਰ ਦੇਣਾ, ਅਸੀਂ ਤਾਂ ਕਰਕੇ ਜਲਦਬਾਜ਼ੀ 'ਚ ਜਿੰਨਾ ਚੱਕਿਆ ਗਿਆ ਉਨਾ ਚੱਕ ਲਿਆ।
ਪਿੰਡ ਖਾਲੜਾ ਦੇ ਬੈਂਕਾਂ ਦੇ ਵਿੱਚ ਤਾਲੇ ਲੱਗ ਗਏ ਨੇ ਅਤੇ ਲੈਣ ਦੇਣ ਬੰਦ ਕਰ ਦਿੱਤਾ ਗਿਆ।
ਭਾਜੀ, ਕੀ ਨਾਂ ਤੁਹਾਡਾ?
ਜਗਮੀਤ ਸਿੰਘ ਜੀ।
ਕਿਹੜਾ ਪਿੰਡ ਹੈ?
ਨਾਰਲੀ ਜੀ।
ਇੱਥੇ ਬੈਂਕ 'ਚ ਆਏ ਸੀ ਪੰਜਾਬ ਨੈਸ਼ਨਲ 'ਚ, ਕੀ ਗੱਲ?
ਇਹ ਜੀ ਦੁੱਧ ਦੇ ਪੈਸੇ ਆਉਂਦੇ ਤੇ ਪੇਮੈਂਟ ਲੈਣ ਆਏ ਹਾਂ ਤੇ ਉਹਨਾਂ ਦਿੱਤੀ ਨਹੀਂ ਜੀ।
ਕੀ ਆਂਦੇ ਆ?
ਉਹ ਆਂਦੇ ਬੰਦ ਆ ਕੰਮ।
ਕਿਉਂ, ਕਿਹੜੀ ਗੱਲੋਂ?
ਪਤਾ ਨਹੀਂ ਜੀ, ਪਿੱਛੋਂ ਆਂਦੇ ਦੇਸ਼ ਆ ਗਏ ਆ।
ਤੇ ਭਾਜੀ, ਸਰਹੱਦ ਤੇ ਵਸਦੇ ਲੋਕ ਕਿੱਥੇ ਜਾਣਗੇ ਜੇ ਇਦਾਂ ਇਹਨਾਂ ਪੇਮੈਂਟ ਹੀ ਬੰਦ ਕਰ ਦਿੱਤੀ ਤੇ?
ਮੈਂ ਨਾ ਕੁਛ ਨਾ ਪੁੱਛੋ ਜੀ, ਬੜੀ ਜ਼ਿੰਦਗੀ ਔਖੀ ਹੋ ਗਈ ਹੈ।
ਤੇ ਹਾਲਾਤ ਕਿੱਦਾਂ ਨੇ ਪਿੰਡਾਂ ਦੇ ਵਿੱਚ?
ਹਾਲਾਤ ਔਖੇ ਹੀ ਆ ਜੀ, ਸਾਰੀ ਰਾਤ ਮੱਛਰ 'ਚ ਕੱਟੀ ਆ।
ਤੇ ਪੈਸੇ ਤੋਂ ਬਿਨਾਂ ਫਿਰ ਵੀਰ ਜੀ ਕੀ ਕਰੋਗੇ?
ਕੁਛ ਨਹੀਂ ਜੀ, ਅਸੀਂ ਤੇ ਬੜੇ ਹਾਲਾਤ ਦੱਸ ਨਹੀਂ ਸਕਦੇ।
ਕੀ ਮੰਗ ਕਰਦੇ ਜੋ?
ਮੰਗ ਤੇ ਅਸੀਂ ਕਰਦੇ ਕਿ ਅਮਨ ਸ਼ਾਂਤੀ ਚਾਹੀਦੀ ਜੀ ਦੋਵਾਂ ਦੇਸ਼ਾਂ ਦੀ, ਤੇ ਹਾਲਾਤ ਜਿਹੜੇ ਸੁਧਰਨੇ ਚਾਹੀਦੇ।
ਹੂੰ। ਹੂੰ।
ਤਾਂ ਅਸੀਂ ਤੇ ਕਹਿੰਦੇ ਆ ਜੀ ਕਿ ਬੈਂਕ ਸੁਵਿਧਾ ਜਿਹੜੀ ਚਾਲੂ ਹੋਣੀ ਚਾਹੀਦੀ ਆ, ਤੇ ਸਰਹੱਦ ਦੇ ਲ- ਵਸੇ ਜਿਹੜੇ ਲੋਕ ਇਹ ਕਿੱਥੇ ਜਾਣਗੇ?
ਕੀ ਨਾਂ ਭਾਜੀ ਆਪਣਾ?
ਮਨਜਿੰਦਰ ਸਿੰਘ।
ਕਿਹੜਾ ਪਿੰਡ ਹੈ?
ਅ, ਮੇਰਾ ਪਿੰਡ ਨੌਸ਼ਹਿਰਾ। ਮੈਂ ਨੌਸ਼ਹਿਰੇ ਪਿੰਡ ਤੋਂ ਯਾਨੀ ਕਿ ਪਰਸੋਂ ਆਇਆ ਸੀ ਤੇ ਉੱਧਰ ਵੀ ਸਿਸਟਮ ਨਹੀਂ ਚੱਲਦਾ ਤੇ ਉਹ ਨਹੀਂ ਖਾਤਾ ਖੁੱਲ੍ਹਾ, ਤੇ ਮੈਂ ਅੱਜ ਫਿਰ ਦੁਬਾਰਾ ਆਇਆ ਤੇ ਆਉਂਦਿਆਂ ਨੂੰ ਵੇਖਿਆ ਤੇ ਬੈਂਕ ਬੰਦ ਆ, ਬਾਕੀ ਸਾਰਾ ਬਾਜ਼ਾਰ ਖੁੱਲ੍ਹਾ ਹੈ ਤੇ ਪਤਾ ਨਹੀਂ ਬੈਂਕ
ਨਹੀਂ, ਸੁਣਨ ਦੇ ਵਿੱਚ ਆ ਰਿਹਾ ਨਾ ਵੀ ਲੈਣ ਦੇਣ ਬੈਂਕਾਂ ਨੇ ਬੰਦ ਕਰ ਦਿੱਤਾ, ਤੁਹਾਨੂੰ ਤੁਹਾਡੇ ਤੱਕ ਕੋਈ ਜਾਣਕਾਰੀ ਪਹੁੰਚੀ ਹੈ?
ਨਹੀਂ, ਇਹਦੇ ਬਾਰੇ ਤੇ ਕੋਈ ਜਾਣਕਾਰੀ ਨਹੀਂ ਹੈ। ਬਾਕੀ ਆਪਾਂ ਤੇ ਹੁਣੇ ਆਏ ਤੇ ਹੁਣੇ ਵੇਖਿਆ ਤੇ ਬੈਂਕ ਬੰਦ ਹੈ।
ਕੀ ਲੱਗਦਾ ਨਹੀਂ ਤੁਹਾਨੂੰ ਭਾਜੀ ਵੀ ਸਰਹੱਦੀ ਏਰੀਆ ਦੇ ਵਿੱਚ ਬੈਂਕਾਂ, ਜਿਵੇਂ ਮੰਨ ਲਓ ਸਰਹੱਦ ਤੇ ਵਸੇ ਲੋਕ ਆ, ਉਹਨਾਂ ਨੂੰ ਲੋੜ ਪੈ ਸਕਦੀ ਪੈਸੇ ਦੀ ਵੀ ਇਹ ਖੁੱਲ੍ਹ?
ਨਹੀਂ, ਬਿਲਕੁਲ ਜੀ, ਬਿਲਕੁਲ ਚਾਹੀਦਾ ਸੀ ਕਿ ਉਹਨਾਂ ਨੂੰ ਅ, ਲੋੜ ਪੈ ਸਕਦੀ ਹੈ, ਇਸ ਕਰਕੇ ਸਹੂਲਤਾਂ ਦੀ ਹੁਣ ਲੋੜ ਆ ਤੇ ਇਸ ਕਰਕੇ ਬੈਂਕ ਮੁਲਾਜ਼ਮਾਂ ਨੂੰ ਚਾਹੀਦਾ ਕਿ ਆਪਣੀ ਬੈਂਕ ਖੋਲ੍ਹ ਕੇ ਰੱਖਣ।
ਹਾਂਜੀ ਵੀਰ ਜੀ, ਕੀ ਨਾਮ ਆਪਣਾ ਜੀ?
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਪਰਮਿੰਦਰ ਸਿੰਘ, ਇੱਥੋਂ ਲੋਕਲ ਖਾਲੜੇ ਤੋਂ ਵਸਨੀਕ ਹਾਂ ਤੇ
ਕੀ ਮਾਮਲਾ ਕੀ ਹੈ ਜਿਹੜਾ ਬੈਂਕਾਂ ਦੇ ਵਿੱਚ ਬੈਂਕਾਂ ਨੂੰ ਜੰਦਰੇ ਵੱਜ ਗਏ ਖਾਲੜੇ ਦੇ ਵਿੱਚ ਜੀ?
ਬਹੁਤ ਜ਼ਿਆਦਾ ਮੰਦਾ ਹਾਲ ਹੈ ਜੀ ਬੈਂਕ ਦਾ। ਵੇਖੋ ਜੀ, ਸਵੇਰ ਦੀ ਬੰਦ ਆ, ਦੋ ਘੰਟੇ ਘੰਟਾ ਕੁ ਆਏ ਸੀ, ਹੁਣ ਜਿੰਦਰਾ ਮਾਰ ਕੇ ਚਲੇ ਗਏ ਆ। ਅਸੀਂ ਮਜ਼ਦੂਰ ਲਾਏ ਆ ਖਾਲੜੇ ਦੇ ਪਿੰਡ ਦੇ ਵਿੱਚ ਹੀ, ਸਾਡੇ ਘਰੇ ਲੱਗੇ ਨੇ। ਅਸੀਂ ਤਾਂ ਉਹਨਾਂ ਵਾਸਤੇ ਪੈਸੇ ਸ਼- ਅ, ਲੈਣ ਆਏ ਸੀ ਇੱਕ ਏਟੀਐਮ ਦੇ ਵਿੱਚੋਂ ਕਢਾਉਣ ਵਾਸਤੇ ਤੇ ਉਹਨਾਂ ਨੂੰ ਦੇਵਾਂਗੇ ਵਿਚਾਰਿਆਂ ਨੂੰ, ਦੋ ਦੋ ਚਾਰ ਚਾਰ ਦਿਹਾੜੀਆਂ ਹੋ ਗਈਆਂ ਉਹਨਾਂ ਦੀਆਂ, ਤੇ ਚਲੋ ਉਹਨਾਂ ਨੂੰ ਪੈਸੇ ਪੂਸੇ ਦੇਣੇ, ਪਰ ਪੈਸੇ ਹੁਣ ਏਟੀਐਮ ਵੀ ਬੰਦ ਆ ਤੇ ਬੈਂਕ ਵੀ ਬੰਦ ਆ, ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ।
ਕਾਰਨ ਕੀ ਹੈ? ਕਾਰਨ ਕੀ ਦੱਸਿਆ ਜਾ ਰਿਹਾ?
ਕਾਰਨ ਇਹੋ ਜੋ ਰੌਲਾ ਰੱਪਾ ਪੈ ਰਿਹਾ ਆ, ਰੌਲਾ ਰੱਪਾ ਜ਼ਿਆਦਾ ਆ ਕ- ਪਰ ਬਿਲਕੁਲ ਕੰਮ ਸਾਰਾ ਚੱਲ ਰਿਹਾ, ਸਾਰੇ ਮਤਲਬ ਕਿ ਲੋਕੀ ਇੱਥੇ ਮੌਜੂਦ ਨੇ, ਪਰ ਬੈਂਕ ਵਾਲਿਆਂ ਨੂੰ ਜ਼ਿਆਦਾ ਪਤਾ ਨਹੀਂ ਐਮਰਜੈਂਸੀ ਆ ਗਈ ਹੈ, ਜਿਹੜੇ ਆਪ ਭੱਜ ਗਏ ਬੈਂਕਾਂ ਛੱਡ ਕੇ।
ਚੰਡੀਗੜ੍ਹ ਵਿੱਚ ਵੀ ਹਾਲਾਤ ਬਹੁਤੇ ਠੀਕ ਨਹੀਂ ਨੇ। ਦੁਬਾਰਾ ਸਾਇਰਨ ਵੱਜਣ ਕਰਕੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ। ਚੰਡੀਗੜ੍ਹ ਅਤੇ ਨੇੜੇ ਲੱਗਦੇ ਇਲਾਕਿਆਂ ਦੇ ਵਿੱਚ ਧਮਾਕਿਆਂ ਦੀਆਂ ਆਵਾਜ਼ਾਂ ਵੀ ਸੁਣੀਆਂ ਗਈਆਂ ਨੇ। ਚੰਡੀਗੜ੍ਹ ਵਿੱਚ ਹਾਈ ਅਲਰਟ ਤੋਂ ਬਾਅਦ ਸੈਕਟਰ ਤਰਤਾਲੀ ਦੇ ਵਿੱਚ ਵੀ ਲੋਕਾਂ ਦੀ ਭੀੜ ਇਕੱਠੀ ਹੋ ਗਈ ਹੈ ਅਤੇ ਲੋਕ ਬੱਸਾਂ ਫੜ ਕੇ ਆਪਣੇ ਘਰਾਂ ਵੱਲ ਸੁਰੱਖਿਅਤ ਪਹੁੰਚਣ ਦਾ ਪ੍ਰਯਾਸ ਕਰ ਰਹੇ ਨੇ।
जी, मेरा नाम तो अक्षय है, मैं हिमाचल से हूँ और कॉलेज मेरा अम्बाला के नज़दीक पड़ता है, लेकिन आजकल जो हमारे जो एग्ज़ाम है पोस्टपोन हो चुकी है, तो हम कॉलेज रह के क्या ही करेंगे, तो हम घर चल जा रहे हैं अभी।
तो जो हाई अलर्ट हुआ उसी का भी कोई कारण है? बहुत सारी भीड़ यहाँ पे दिख रही है।
हाँ जी, हाँ जी, वही पर है, वही है, वही कारण है।
हाँ, हाई अलर्ट के बाद में आपने सोचा कि यहाँ से जाना है?
हाँ जी, उसके बाद हमें बताया गया ना कि भाई यहाँ पे रह के कोई सेफ नहीं है ना, इसलिए घर चले जाओ अपने अपने अपने।
आपको किसने बताया जी?
ये हमारे मतलब टीचर जो भी है ना कॉलेज के, उन्होंने बताया हमें।
आपके कॉलेज के जो टीचर थे उन्होंने?
जो भी टीचर है उन्होंने हमें इन्फॉर्म वगैरह किया ना इसके लिए कि यहाँ कोई सुरक्षित नहीं है, तो अपने अपने घर चले जाओ, क्योंकि पोस्ट पेपर भी पोस्टपोन्ड हो गया हमारे, तो इसलिए हमें बताया गया कि भी घर चले जाओ, वहाँ पे आप सुरक्षित तो रहोगे थोड़ा।
हम्म हम्म हाँ
हमें वो पक्की अभी पक्की खबर नहीं हमको ये कब तक चलेगा। I think ये, ये महीना तो वैसे चला जाएगा, पूरा बर्बाद हो जाएगा, तो इससे बढ़िया हम घर जाए आए।
आपका कहाँ से रहने वाले हो आप?
हिमाचल मंडी।
हाँ, और आप आप घर जा रहे हो?
हाँ जी, कॉलेज वालों ने बोला घर चले जाओ।
क्यों? कॉलेज वालों ने बोला? ओके, तो आप क्या बोला है उन्होंने, क्या क्यों घर जा रहे
वो अटैक वगैरह हो रहा है उसके लिए।
हो? हम्म, तो आप कहाँ से हो?
हिमाचल से।
हिमाचल। और आपको प्रशासन ने बोला या कॉलेज वालों ने बोला?
कॉलेज वालों ने ही बोला।
ਜੰਮੂ ਦੇ ਪੁੰਛ ਵਿੱਚ ਵੀ ਗੁਰਦੁਆਰਾ ਸਾਹਿਬ ਤੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਸੁਰੱਖਿਅਤ ਥਾਵਾਂ ਤੇ ਲਿਜਾਇਆ ਜਾ ਰਿਹਾ ਹੈ। ਸਕੂਲਾਂ ਅਤੇ ਕਾਲਜਾਂ ਤੇ ਨਾਲ ਦੀ ਨਾਲ ਯੂਨੀਵਰਸਿਟੀਆਂ ਦੇ ਵਿੱਚ ਵੀ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ।
ਮੇਰਾ ਨਾਮ ਹੈ ਬਲਵਿੰਦਰ ਸਿੰਘ, ਪਿੰਡ ਕਾਹਨਾ। ਤੇ ਸਾਡੇ ਕੋਲੋਂ ਟਾਹਲੀ ਸਾਹਿਬ ਦੀ ਜਿਹੜੀ ਸਾਡੀ ਕਮੇਟੀ ਹੈ ਗੁਰਦੁਆਰਾ ਸਾਹਿਬ ਦੀ, ਉਹ ਆਏ ਆ ਸਾਡੇ ਕੋਲ। ਉਹ ਸਾਨੂੰ ਪੁੱਛ ਰਹੇ ਆ ਕਿ ਗੁਰੂ ਗ੍ਰੰਥ ਸਾਹਿਬ ਜੀ ਮਤਲਬ ਵੀ ਇਹ ਜੰਗ ਦੇ ਮਾਹੌਲ ਦੇ ਵਿੱਚ ਕੋਈ ਸੁਰੱਖਿਅਤ ਜਗ੍ਹਾ ਤੇ ਅਸੀਂ ਲੈ ਜਾਈਏ। ਲੇਕਿਨ ਅਸੀਂ ਉਹਨਾਂ ਨੂੰ ਇਹ ਕਿਹਾ ਕਿ ਅਸੀਂ ਜਿੰਨਾ ਚਿਰ ਇੱਥੇ ਹੈਗੇ ਆ, ਜਿਉਂਦੇ ਆ, ਓਨਾ ਚਿਰ ਆਪਾਂ ਆਪਣੇ ਪਿਓ ਦੀ ਰੱਖਿਆ ਕਰਾਂਗੇ। ਉਹਨਾਂ ਦੀ ਰੱਖਿਆ ਕੀ ਕਰਨੀ, ਉਹਨਾਂ ਨੇ ਸਾਡੀ ਕਰਨੀ ਆ। ਤੇ ਇਸ ਕਰਕੇ ਅਸੀਂ ਮਤਲਬ ਵੀ ਇਹਨਾਂ ਨੂੰ ਨਹੀਂ ਇੱਥੋਂ ਭੇਜਣਾ। ਜਿੰਨਾ ਚਿਰ ਆਪਾਂ ਇੱਥੋਂ ਹੈਗੇ ਆ, ਅਸੀਂ ਸੇਵਾ ਕਰਨੇ ਆ। ਅਗਰ ਸਾਨੂੰ ਜ਼ਰੂਰਤ ਪਈ ਕਿਤੇ ਜਾਣ ਦੀ, ਤੇ ਅਸੀਂ ਪਹਿਲੇ ਨੰਬਰ ਤੇ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੇਵ ਜਗ੍ਹਾ ਤੇ ਪਹੁੰਚਾਵਾਂਗੇ ਤੇ ਉਸ ਤੋਂ ਬਾਅਦ ਵਿੱਚ ਆਪਣੇ ਜਿਹੜੇ ਘਰ ਛੱਡਾਂਗੇ। ਅਸੀਂ ਬਿਲਕੁਲ ਘਰ ਨਹੀਂ ਛੱਡਣੇ, ਕਿਉਂਕਿ ਅਸੀਂ ਸੰਨ ਇਕਹੱਤਰ ਵਿੱਚ ਵੀ ਘਰ ਛੱਡੇ, ਇਕਾਹਠ ਵਿੱਚ ਵੀ ਛੱਡੇ ਤੇ ਘਰੋਂ ਬੇਘਰ ਹੋਏ, ਭੁੱਖੇ ਰਹੇ, ਨਾ ਰੋਟੀ ਨਾ ਪਾਣੀ ਨਾ ਕੁਛ। ਤੇ ਉਦੋਂ ਹੀ ਫੈਸਲਾ ਕਰ ਲਿਆ ਸੀ ਕਿ ਜੇ ਮੁੜ ਕੇ ਦੁਬਾਰਾ ਇਹੋ ਜਿਹੀ ਨੌਬਤ ਆਈ ਤੇ ਆਪਾਂ ਆਪਣੇ ਇੱਥੇ ਹੀ ਸ਼ਹੀਦੀਆਂ ਪਾਵਾਂਗੇ ਤੇ ਨਹੀਂ ਜਾਵਾਂਗੇ ਕਿਤੇ।
ਮਹਾਰਾਜ ਦੀ ਸੇਵਾ ਇੱਥੇ ਕਰੋਗੇ?
ਮਹਾਰਾਜ ਦੀ ਸੇਵਾ ਜ਼ਰੂਰ ਜੀ, ਮਹਾਰਾਜ ਦੀ ਸੇਵਾ ਆਪ ਕਰਵਾਉਂਦੇ ਆ ਜੀ, ਅਸੀਂ ਕੌਣ ਹੁੰਦੇ ਆ ਕਰਨ ਵਾਲੇ? ਉਹ ਸਾਡੇ ਬਜ਼ੁਰਗ ਆ, ਸਾਡੇ ਪਿਓ ਆ ਜੀ ਸਾਡੇ, ਉਹਨਾਂ ਦੇ ਨਾਲ ਮਤਲਬ ਵੀ ਅਸੀਂ ਜਿਉਂਦੇ ਆ। ਉਹਨਾਂ ਨੂੰ ਛੱਡ ਕੇ ਅਸੀਂ ਇੱਕ ਪਲ ਵੀ ਇੱਥੇ ਰਹਿਣਾ ਨਹੀਂ ਮਨਜ਼ੂਰ ਕਰਦੇ। ਅਸੀਂ ਮਰਨਾ ਮਨਜ਼ੂਰ ਕਰਨੇ ਆ, ਲੇਕਿਨ ਗੁਰੂ ਗ੍ਰੰਥ ਸਾਹਿਬ ਨੂੰ ਆਪਣੇ ਤੋਂ ਜੁਦਾ ਨਹੀਂ ਕਰ ਸਕਦੇ।
ਮੈਂ ਗੁਰਦੁਆਰਾ ਟਾਹਲੀ ਸਾਹਿਬ ਗਾਲੜੀ ਤੋਂ ਸ੍ਰੀ ਅਕਾਲ ਤਖਤ ਸਾਹਿਬ ਜੀ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੀ ਦੇ ਪ੍ਰਧਾਨ ਜੀ ਵੱਲੋਂ ਜਿਹੜਾ ਹੁਕਮ ਆਇਆ ਸੀਗਾ ਕਿ ਤਣਾਅਪੂਰਨ ਸਥਿਤੀ ਆ ਬਾਰਡਰ ਦੇ ਉੱਤੇ, ਜਿਨ੍ਹਾਂ ਜਿਨ੍ਹਾਂ ਪਿੰਡਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੇ ਜਾਂ ਗੁਰਦੁਆਰਾ ਸਾਹਿਬ ਨੇ, ਉੱਥੇ ਜਾ ਕੇ ਵੇਖਿਆ ਜਾਏ। ਤੇ ਅਸੀਂ ਅੱਜ ਇੱਥੇ ਪਿੰਡ ਕਾਹਨਾ ਵਿਖੇ ਆਏ ਹਾਂ, ਪਰ ਸੰਗਤ ਵਿੱਚ ਪੂਰੀ ਚੜ੍ਹਦੀ ਕਲਾ ਹੈ। ਸੰਗਤ ਕਹਿ ਰਹੀ ਹੈ ਕਿ ਜੇ ਤਣਾਅਪੂਰਨ ਮਾਹੌਲ ਜ਼ਿਆਦਾ ਖਰਾਬ ਹੋਏਗਾ, ਫਿਰ ਅਸੀਂ ਜਿਹੜੇ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਗੁਰਦੁਆਰਾ ਬਾੜ ਸਾਹਿਬ, ਗੁਰਦੁਆਰਾ ਬੁਰਜ ਸਾਹਿਬ ਜਾਂ ਗੁਰਦੁਆਰਾ ਟਾਹਲੀ ਸਾਹਿਬ ਵਿਖੇ ਪਹੁੰਚਾ ਦੇਵਾਂਗੇ। ਗੁਰਦੁਆਰਾ ਟਾਹਲੀ ਸਾਹਿਬ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਚਾਰਕ ਸਾਹਿਬਾਨਾਂ ਦੇ ਸਹਿਯੋਗ ਦੇ ਨਾਲ ਸਾਡੇ ਕੋਲ ਪਾਲਕੀ ਸਾਹਿਬ ਦੀਆਂ ਦੋ ਤਿੰਨ ਗੱਡੀਆਂ ਤਿਆਰ ਨੇ। ਜੇ ਕੋਈ ਇਹੋ ਜਿਹੀ ਘਟਨਾ ਜਾਂ ਕੋਈ ਇਹੋ ਜਿਹਾ ਸਮਾਂ ਆਉਂਦਾ, ਅਸੀਂ ਸਾਰੇ ਚੌਵੀ ਘੰਟੇ ਸੰਗਤ ਦੇ ਵਾਸਤੇ ਹਾਜ਼ਰੀ ਵਾਸਤੇ ਤਿਆਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਗਰ ਤੁਸੀਂ ਵੀ ਸਾਡੇ ਕੋਲ ਪ੍ਰਬੰਧ ਚੁੱਕੇ ਨੇ, ਜੀ ਟਾਹਲੀ ਸਾਹਿਬ ਦੀ ਪਾਲਕੀ ਹੈ ਜਾਂ ਸਾਡੇ ਕੋਲ ਗੁਰਦੁਆਰਾ ਬੁਰਜ ਸਾਹਿਬ ਦੀ ਪਾਲਕੀ ਸਾਹਿਬ, ਉਹ ਤੁਹਾਨੂੰ ਹੈ ਤੁਹਾਨੂੰ ਕੋਈ ਵੀ ਇਹੋ ਜਿਹੀ ਲੱਗੀ ਗੱਲ ਲੱਗਦੀ ਹੈ ਤਾਂ ਸਾਡਾ ਸੰਪਰਕ ਕਰੋ।
ਸੋ ਦਾਸ ਸਰਬਜੀਤ ਸਿੰਘ, ਮੁੱਖ ਸੇਵਾਦਾਰ ਗੁਰਦੁਆਰਾ ਟਾਹਲੀ ਸਾਹਿਬ ਬ੍ਰਹਮ ਗਿਆਨੀ ਬਾਬਾ ਸ਼੍ਰੀ ਚੰਦ ਜੀ ਗਾਲੜੀ ਨਗਰ ਤੋਂ।
ਮੈਂ ਛਾਉਣੀ ਕੱਲ੍ਹ ਦਰਿਆ ਦੇ ਉੱਤੇ ਫੋਟੋ ਪੱਤਨ ਤੇ ਵੀ ਪਹੁੰਚਿਆ ਸੀ।
ਔਰ ਕਾਫੀ ਦਿਨਾਂ ਤੋਂ ਜਿਹੜਾ ਭਾਰਤ ਪਾਕ ਦੀ ਤਣਾਅਪੂਰਵਕ ਸਥਿਤੀ ਹੋਈ ਹੈ, ਉਹਨੂੰ ਮੁੱਖ ਰੱਖਦਿਆਂ ਹੋਇਆਂ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਸਥਾਨ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਵੱਲੋਂ ਇਹ ਆਦੇਸ਼ ਜਾਰੀ ਹੋਏ ਸਨ ਕਿ ਜਿਹੜੇ ਜਿਹੜੇ ਜ਼ੀਰੋ ਲਾਈਨ ਤੇ ਬਾਰਡਰਾਂ ਦੇ ਨੇੜੇ ਪਿੰਡ ਲੱਗਦੇ ਨੇ, ਉੱਥੋਂ ਨਗਰਾਂ ਵਿੱਚ ਬੇਨਤੀ ਕਰਕੇ ਜੁਗੋ ਜੁਗ ਅਟਲ ਸਤਿਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਸਰੂਪਾਂ ਨੂੰ ਸੁਰੱਖਿਅਤ ਥਾਵਾਂ ਤੇ, ਇਤਿਹਾਸਕ ਸਥਾਨਾਂ ਤੇ ਪਹੁੰਚਾਇਆ ਜਾਵੇ।
ਉੱਥੇ ਸਾਡੇ ਐਸਐਚਓ ਸਾਹਿਬ ਰਾਮਪੁਰ ਸਾਹਿਬ ਦੇ ਜਿਹੜੇ ਥਾਣੇ ਦੇ ਐਸਐਚਓ ਸਾਹਿਬ ਨੇ, ਉਹਨਾਂ ਨਾਲ ਵੀ ਸੰਪਰਕ ਹੈ। ਸਰ, ਸਾਨੂੰ ਇਹ ਆਏ ਕਿ ਜੇ ਕੋਈ ਪੈਨਿਕ ਸਥਿਤੀ ਬਣਦੀ ਹੈ ਤਾਂ ਸਾਨੂੰ ਸੰਪਰਕ ਕਰੋ। ਤੇ ਸਤਨਾਮ ਸਿੰਘ ਜੀ ਲੰਬੜਦਾਰ ਸਾਹਿਬ ਨੂੰ ਸਰ ਕਹਿੰਦੇ ਤੁਸੀਂ ਮੇਰੀ ਵੀ ਬੇਅਦਬੀ ਕਰ ਸਕਦੇ ਹੋ, ਤੁਹਾਨੂੰ ਮੈਂ ਆਇਆ। ਮੈਂ ਦੋ ਦਿਨ ਆਪਣੇ ਪਿੰਡਾਂ ਦੇ ਵਿੱਚ ਸੰਪਰਕ ਕਰ ਕਰਕੇ ਕੱਲ੍ਹ ਪਿੰਡ ਪਹੁੰਚ ਪਹੁੰਚਿਆ। ਲੇਕਿਨ ਪਿੰਡ ਵਾਲੇ ਜਦੋਂ ਹਾਂ ਇੱਕ ਮਾਹੌਲ ਜਿਹੜਾ ਉਹ ਤਣਾਅਪੂਰਨ ਹੋ ਗਿਆ, ਉਹਦੇ ਮੁਤਾਬਕ ਜਿਹੜੇ ਸਰਪੰਚ ਸਾਹਿਬ ਦੇ ਪਿੰਡਾਂ ਦੇ ਪਿੰਡ ਖਾਲੀ ਕਰਨ ਉਹਨਾਂ ਨੇ ਨਹੀਂ ਮੰਨਦੇ।
ਸੋ ਉਹ ਹੁਕਮਾਂ ਨੂੰ ਮੰਨਦਿਆਂ ਹੋਇਆਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਅਨੁਸਾਰ ਅਸੀਂ ਕੱਲ੍ਹ ਪਰਸੋਂ ਦੇ ਰੋਜ਼ ਤੋਂ ਹੀ ਨਗਰ ਚੌਂਤਰਾ, ਜਿਵੇਂ ਅੱਜ ਨਗਰ ਕਾਹਨਾ ਵਿੱਚ ਅਸੀਂ ਆਏ ਹਾਂ, ਮੇਰੇ ਨਾਲ ਮੈਨੇਜਰ ਸਰਦਾਰ ਹਰਜੀਤ ਸਿੰਘ ਜੀ ਗੁਰਦੁਆਰਾ ਟਾਹਲੀ ਸਾਹਿਬ, ਮੀਤ ਗ੍ਰੰਥੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਚਾਰਕ ਵੀਰ ਨੇ ਭਾਈ ਅਮਰਜੀਤ ਸਿੰਘ, ਭਾਈ ਲਖਵੀਰ ਸਿੰਘ ਜੀ।
ਫਿਰ ਅਸੀਂ ਇਹ ਪ੍ਰਪੋਜ਼ ਕਰਦੇ ਹਾਂ, ਕਿ ਜੇ ਪਿੰਡ ਖਾਲੀ ਕਰਨ ਨਹੀਂ ਆਈਆਂ, ਬਟ ਜਦੋਂ ਪਿੰਡ ਖਾਲੀ ਕਰਨ ਵਾਸਤੇ ਅਨਾਉਂਸ ਹੋਵੇਗਾ ਤੇ ਸਥਿਤੀ ਜਿਹੜੀ ਆ ਬਿਲਕੁਲ ਤਣਾਅ ਹੋ ਜਾਊਗੀ। ਮੌਕੇ ਦੇ ਉੱਤੇ ਤੁਸੀਂ ਕੀ ਕਰੋਗੇ? ਨਾ ਅਸੀਂ ਪਿੰਡਾਂ ਦੇ ਕਿਹੜੇ ਪਿੰਡਾਂ ਦਾ ਹੈਂਡਲ ਕਰ ਸਕਦੇ ਮੌਕੇ ਦੇ ਉੱਤੇ। ਤੁਸੀਂ ਪਿੰਡਾਂ ਤੋਂ ਸਰ ਪਹਿਲ ਦੇ ਆਧਾਰ ਤੇ ਤੁਹਾਨੂੰ ਪ੍ਰਪੋਜ਼ ਕਰਦੇ ਹਾਂ, ਤੁਸੀਂ ਜੇ ਇੱਕ ਦੋ ਦਿਨ ਸਾਨੂੰ ਪਹਿਲਾਂ ਦੇ ਲਓ।
ਔਰ ਨਗਰਾਂ ਵਿੱਚ ਅਸੀਂ ਜਦੋਂ ਗਏ ਹਾਂ ਤਾਂ ਨਗਰ ਦੀਆਂ ਸੰਗਤਾਂ ਨੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘਾਂ ਵੱਲੋਂ ਬੜੀ ਚੜ੍ਹਦੀ ਕਲਾ ਵਿੱਚ ਸਾਨੂੰ ਵਿਸ਼ਵਾਸ ਦਿਵਾਇਆ ਕਿ ਜੁਗੋ ਜੁਗ ਅਟਲ ਸਤਿਗੁਰੂ ਦੇ ਪਾਵਨ ਸਰੂਪਾਂ ਦਾ ਪ੍ਰਕਾਸ਼ ਹੋ ਰਿਹਾ, ਨਿਤਨੇਮ ਹੋ ਰਹੇ ਨੇ, ਸੰਗਤਾਂ ਵਿੱਚ ਬੜੀ ਚੜ੍ਹਦੀ ਕਲਾ ਵਾਲਾ ਹੌਸਲਾ ਹੈ।
ਉਹ ਕਹਿੰਦੇ ਕਿ ਨਹੀਂ ਜੀ, ਗੱਲ ਇਹ ਹੈ ਕਿ ਸਾਨੂੰ ਸਾਡੇ ਕੋਲ ਸਾਡੇ ਲਈ ਪਿੰਡਾਂ ਵਾਂਗ ਹੈ, ਅਸੀਂ ਆਪਣੇ ਪਿੰਡਾਂ ਵਾਸਤੇ ਪਹਿਲਾਂ ਪਿੰਡਾਂ 'ਚ ਦੇ। ਗੱਲ ਇਹ ਹੈ,
ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਫੌਜ ਦੀ ਸਿਖਰਲੀ ਲੀਡਰਸ਼ਿਪ ਦੇ ਨਾਲ ਮੀਟਿੰਗ ਕੀਤੀ ਹੈ ਅਤੇ ਤਿਆਰੀਆਂ ਦਾ ਜਾਇਜ਼ਾ ਲਿਆ ਹੈ।